ਖਿਲਾਫ ਲੜਨਾ ਚਾਹੀਦਾ ਹੈ। ਲੋਕਾਂ ਨੂੰ ਇਕੱਠੇ ਹੋ ਕੇ ਅਨਿਆਂ ਖਿਲਾਫ ਲੜਨਾ ਚਾਹੀਦਾ ਹੈ, ਜੇ ਭੀੜ ਆਪਣੇ ਤੇ ਬਣੀ ਹੋਵੇ। ਸ਼ਮਸ਼ਾਨ ਘਾਟ ਬਹੁਤ ਡਰਾਉਣੇ ਹੁੰਦੇ ਨੇ। ਮੁਰਦਾ ਫੂਕਣਾ ਨਹੀਂ ਚਾਹੀਦਾ, ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਨੇ। ਸ਼ਰਤ ਹੈ ਮਰਿਆ ਕੋਈ ਆਪਦਾ ਨਾ ਹੋਵੇ। ਸ਼ਰਤ ਹੈ ਕਿ ਮਰਿਆ ਕੋਈ ਆਪਦਾ ਨਾ ਹੋਵੇ। ਜੇ ਕੋਈ ਮਰਿਆ ਆਪਣਾ ਮਹਿਬੂਬ ਹੋਵੇ, ਸਿਵੇ ਦੀ ਅੱਗ ਬਹੁਤ ਨਿੱਘੀ ਹੁੰਦੀ ਏ। ਸਿਵੇ ਦੀ ਅੱਗ ਬਹੁਤ ਨਿੱਘੀ ਹੁੰਦੀ ਏ। ਵਿਦੇਸ਼ ਵਿੱਚ ਜ਼ਿੰਦਗੀ ਨਰਕ ਹੈ। ਵਿਦੇਸ਼ ਵਿੱਚ ਜ਼ਿੰਦਗੀ ਨਰਕ ਹੈ। ਵਿਦੇਸ਼ੀਆਂ ਦੀ ਗੁਲਾਮੀ ਨਾਲੋਂ ਆਪਣਾ ਕੰਮ ਕਰੋ। ਸ਼ਰਤ ਹੈ ਜੇ ਆਈਲੈਟਸ ਪਾਸ ਨਾ ਹੋਇਆ ਹੋਵੇ। ਸੱਪ ਬਹੁਤ ਜ਼ਹਿਰੀਲੇ ਨਹੀਂ ਹੁੰਦੇ। ਸੱਪ ਜ਼ਹਿਰੀਲੇ ਨਹੀਂ ਹੁੰਦੇ, ਲੋਕ ਡਰ ਨਾਲ ਮਰ ਜਾਂਦੇ ਨੇ। ਜੰਬਰ, ਜੇ ਸੱਪ ਆਪਣੇ ਮਹਿਬੂਬ ਦੇ ਨਾਲ ਲੜਿਆ ਹੋਵੇ।